ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਪ੍ਰੀਮਾ ਕਨੁਗਾਸਿਓਨੇ ਦੀਆਂ ਵੈਰਵੀਆਂ, ਜਿਹੜੀ ਕਿ ਹੁੰਦੀਆਂ ਨੇ ਆਰੇ ਵਾਲੀਆਂ, ਉਹਨਾਂ ਦਾ ਅਸੀਂ Past, Future ਤੇ Present ਕਿੱਦਾਂ ਬਣਾ ਸਕਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਹਿਲੀ ਵੈਰਬੋ ਹੈਗੀ ਜੀ ਸਾਡੀ parlare। Parlare ਦਾ ਮੀਨਸ ਹੁੰਦਾ ਬੋਲਣਾ। Present ਦੇ ਵਿੱਚ ਅਸੀਂ ਆਰੇ ਕੱਟ ਦੇਣਾ ਹੁੰਦਾ ਹੈ, ਈਓ ਦੇ ਨਾਲ ਅਸੀਂ ਓ ਐਡ ਕਰ ਦਿੰਦੇ ਹਾਂ। Io parlo, ਮੈਂ ਬੋਲਦਾ ਹਾਂ। Io parlo con te, ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ। Present ਦਾ ਰੂਲ ਉੱਪਰ ਲਿਖਿਆ ਹੋਇਆ, ਤੁਸੀਂ ਬਾਰ-ਬਾਰ ਪੜ੍ਹ ਸਕਦੇ ਹੋ। ਨੰਬਰ ਦੋ, passato। Verbo parlare ਦਾ passato ਅਸੀਂ ਬਣਾਵਾਂਗੇ, ਆਰੇ ਕੱਟ ਕੇ ਐਡ ਕਰ ਦੇਣਾ ਹੁੰਦਾ ato, ਤੇ ਇਸ ਦੇ ਵਿੱਚ ਇੱਕ ਔਜ਼ੀਲੀਆਰੇ ਵੀ ਯੂਜ਼ ਹੁੰਦਾ ਹੈ, avere ਜਾਂ essere। ਇਸ ਦੇ ਵਿੱਚ ਅਸੀਂ ਐਡ ਕਰਾਂਗੇ avere। Io ho parlato, ਮੈਂ ਬੋਲਿਆ। Ieri ho parlato con mia moglie, ਭਾਵ ਮੈਂ ਕੱਲ੍ਹ ਆਪਣੀ ਘਰ ਵਾਲੀ ਨਾਲ ਗੱਲ ਕੀਤੀ। Futuro ਦੇ ਵਿੱਚ ਕੀ ਕਰਨਾ ਹੁੰਦਾ, ਅਸੀਂ ਆਰੇ ਕੱਟ ਕੇ erò add ਕਰ ਦੇਣਾ ਹੁੰਦਾ। Io parlerò, ਮੈਂ ਬੋਲਾਂਗਾ। Io parlerò con lui la settimana prossima, ਮੈਂ ਅਗਲੇ ਹਫਤੇ ਉਸ ਨਾਲ ਗੱਲ ਕਰਾਂਗਾ। ਨੰਬਰ ਦੋ ਵੈਰਬੋ ਹੈਗੀ ਹੈ ਜੀ mangiare। Mangiare ਦਾ ਮੀਨਸ ਹੁੰਦਾ ਖਾਣਾ। ਵੈਰਬੋ mangiare ਨੂੰ ਅਸੀਂ tu ਦੇ ਨਾਲ ਬਣਾਵਾਂਗੇ। ਇਸ ਦੀ io ਦੇ ਨਾਲ ਜਿਹੜੀ coniugazione ਆ, ਜਿੱਦਾਂ parlare ਦੀ ਸੇਮ ਰਹੇਗੀ। Presente ਦੇ ਵਿੱਚ ਕੀ ਕਰਨਾ, ਅਸੀਂ ਆਰੇ ਕੱਟ ਦੇਣਾ ਤੇ tu ਦੇ ਨਾਲ ਹਮੇਸ਼ਾ ਅਸੀਂ ਐਡ ਕਰਾਂਗੇ i। Tu mangi, ਤੁਸੀਂ ਖਾਣਾ ਖਾਂਦੇ ਹੋ। Tu mangi la pizza, ਕੀ ਤੁਸੀਂ ਪੀਜ਼ਾ ਖਾਂਦੇ ਹੋ? ਇਸ ਤਰੀਕੇ ਨਾਲ ਅਸੀਂ ਇਹਦਾ Present ਬਣਾਵਾਂਗੇ। Tu ਦੇ ਨਾਲ ਅਸੀਂ ਹਮੇਸ਼ਾ ਆਰੇ ਕੱਟ ਕੇ ਈ ਐਡ ਕਰਾਂਗੇ ਰੈਗੂਲਰ ਵਰਬਾਂ ਦੇ ਨਾਲ। ਨੰਬਰ ਦੋ, passato। ਉਸੇ ਤਰੀਕੇ ਨਾਲ ਆਰੇ ਵਾਲੀਆਂ ਸਾਰੀਆਂ ਵਰਬਾਂ ਦਾ ਜਿਹੜਾ passato ਹੁੰਦਾ, ਆਰੇ ਕੱਟ ਕੇ ਅਸੀਂ ato ਲਾ ਦਿੰਦੇ ਹੁੰਦੇ ਹਾਂ ਤੇ essere ਤੇ avere ਤੋਂ ਇੱਕ ਯੂਜ਼ ਕਰਨੀ ਹੁੰਦੀ ਆ। Hai mangiato, hai mangiato ਮਤਲਬ ਤੁਸੀਂ ਕੁਛ ਖਾਧਾ। Hai mangiato la pizza, ਕਿ ਤੁਸੀਂ ਪੀਜ਼ਾ ਖਾਧਾ? Tu ਦੇ ਨਾਲ ਹਮੇਸ਼ਾ ਲਗਾਵਾਂਗੇ hai, io ਦੇ ਨਾਲ ਲਗਾਵਾਂਗੇ o। Futuro ਦੇ ਵਿੱਚ ਅਸੀਂ ਐਡ ਕਰਾਂਗੇ tu ਦੇ ਨਾਲ erai। Tu mangerai, ਹਾਂ, ਤੁਸੀਂ ਖਾਓਗੇ। Tu mangerai la pizza, ਕੀ ਤੁਸੀਂ ਪੀਜ਼ਾ ਖਾਓਗੇ? ਇਸ ਤਰੀਕੇ ਨਾਲ ਤੁਸੀਂ Present, Past ਤੇ Future tu ਦੇ ਨਾਲ ਬਣਾ ਸਕਦੇ ਹੋ। ਆਪਣੀ ਨੈਕਸਟ ਵਰਬੋ ਦੇਖਦੇ ਹਾਂ। ਹੋਪ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਤੁਹਾਡਾ ਫਰਜ਼ ਬਣਦਾ, ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਨੈਕਸਟ ਵਰਬੋ ਹੈਗੇ ਜੀ lavorare। Lavorare ਦਾ ਮੀਨਸ ਹੁੰਦਾ ਕੰਮ ਕਰਨਾ। ਹੁਣ ਇਸ ਦੀ coniugazione ਅਸੀਂ ਥਰਡ ਪਰਸਨ, ਭਾਵ ਉਹ ਦੇ ਨਾਲ ਕਰਾਂਗੇ, ਜਿਹਨੂੰ ਇਟਾਲੀਅਨ ਦੇ ਵਿੱਚ ਕਿਹਾ ਜਾਂਦਾ ਹੈ lui ਜਾਂ lei।
Presente ਬਣਾਵਾਂਗੇ lavorare ਦਾ ਆਰੇ ਕੱਟ ਕੇ, lui ਦੇ ਵਿੱਚ ਅਸੀਂ ਐਡ ਕਰਾਂਗੇ a। Lui ਲਈ lavora, ਉਹ ਕੰਮ ਕਰਦਾ ਹੈ। Lui lavora dalle nove alle cinque। ਉਹ ਨੌ ਤੋਂ ਪੰਜ ਤੱਕ ਕੰਮ ਕਰਦਾ ਹੈ। ਹੁਣ ਇਸੇ verbo ਦਾ ਅਸੀਂ passato ਦੇਖਾਂਗੇ ਥਰਡ ਪਰਸਨ lui ਦੇ ਨਾਲ। Lui ਦੇ ਨਾਲ ਅਸੀਂ ਲਗਾਵਾਂਗੇ a ਤੇ lavorare ਦਾ ਆਰੇ ਕੱਟ ਕੇ lavor ਬਚ ਜਾਣਾ ਤੇ ਉਹਦੇ ਵਿੱਚ ਅਸੀਂ ਐਡ ਕਰਾਂਗੇ ato। Lui ha lavorato, ਉਸਨੇ ਕੰਮ ਕੀਤਾ। Lui ha lavorato in una fabbrica। ਉਹ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਜਾਂ ਕੰਮ ਕੀਤਾ ਉਸਨੇ। ਨੈਕਸਟ ਇਹਦਾ futuro ਬਣਾਵਾਂਗੇ। Futuro ਦੇ ਵਿੱਚ ਅਸੀਂ ਕੀ ਐਡ ਕਰਨਾ ਥਰਡ ਪਰਸਨ ਦੇ ਵਿੱਚ? Erà, erà, ਜਿੱਦਾਂ ਕਿ ਬਣ ਜਾਏਗਾ lavorerà। Lui lavorerà su questo progetto। ਉਹ ਇਸ ਪ੍ਰੋਜੈਕਟ ਤੇ ਕੰਮ ਕਰੇਗਾ। ਉਹ ਮਤਲਬ ਸਿੰਗਲ ਪਰਸਨ ਦੀ ਗੱਲ ਕਰ ਰਹੇ ਹੋ। ਨੈਕਸਟ verbo ਹੈ ਜੀ comprare। Comprare ਦਾ ਮੀਨਸ ਹੁੰਦਾ ਖਰੀਦਣਾ, ਕੋਈ ਚੀਜ਼ ਜਾਂ ਕੁਛ ਵੀ। ਇਸ ਨੂੰ ਅਸੀਂ ਬਣਾਵਾਂਗੇ noi ਦੇ ਨਾਲ। Noi ਦਾ ਮਤਲਬ I hope ਤੁਹਾਨੂੰ ਸਭ ਨੂੰ ਪਤਾ ਹੀ ਹੋਣਾ, ਅਸੀਂ। ਜਦੋਂ ਅਸੀਂ ਪੰਜਾਬੀ 'ਚ ਅਸੀਂ ਕਹਿੰਦੇ ਹਾਂ, ਇਟਾਲੀਅਨ ਦੇ ਵਿੱਚ ਉਸਨੂੰ ਉਸਨੂੰ ਕਿਹਾ ਜਾਂਦਾ ਹੈ noi। Noi ਦੇ ਵਿੱਚ Present ਦੇ ਵਿੱਚ ਅਸੀਂ ਕੀ ਐਡ ਕਰਾਂਗੇ? ਆਰੇ ਕੱਟ ਕੇ, comprare ਦਾ ਆਰੇ ਕੱਟ ਕੇ iamo add ਕਰ ਦੇਣਾ। Noi compriamo, ਅਸੀਂ ਖਰੀਦਦੇ ਹਾਂ। Noi compriamo la frutta, ਅਸੀਂ ਫਲ ਖਰੀਦਦੇ ਹਾਂ। ਇਹ regola ਸਿਰਫ ਔਰ ਸਿਰਫ verbi regolari ਦੇ ਉੱਤੇ ਅਪਲਾਈ ਹੋਵੇਗਾ, irregolari ਤੇ ਨਹੀਂ ਹੋਣਾ। Passato ਕਿੱਦਾਂ ਬਣਾਵਾਂਗੇ noi ਦੇ ਨਾਲ? Noi ਦੇ ਨਾਲ ਅਸੀਂ essere ਜਾਂ avere ਵਰਤਾਂਗੇ। Avere ਦੇ ਵਿੱਚੋਂ ਅਸੀਂ ਲਗਾਵਾਂਗੇ noi ਦੇ ਨਾਲ abbiamo। Abbiamo comprato, ਅਸੀਂ ਖਰੀਦਿਆ। Noi abbiamo comprato la frutta, ਅਸੀਂ ਫਲ ਖਰੀਦਿਆ। ਅਗਲਾ ਹੈ ਜੀ futuro। Futuro ਕਿੱਦਾਂ ਬਣਾਵਾਂਗੇ noi ਦੇ ਨਾਲ? Noi ਦੇ ਨਾਲ ਅਸੀਂ ਐਡ ਕਰਾਂਗੇ eremo। Eremo, noi compreremo, ਅਸੀਂ ਖਰੀਦਾਂਗੇ। Noi compreremo la frutta, ਅਸੀਂ ਫਲ ਖਰੀਦਾਂਗੇ। ਇਸ ਤਰੀਕੇ ਨਾਲ ਤੁਸੀਂ noi ਦੇ ਨਾਲ futuro ਬਣਾ ਸਕਦੇ ਹੋ। ਨੈਕਸਟ verbo ਹੈ ਜੀ camminare। Camminare ਦਾ ਮੀਨਸ ਹੁੰਦਾ ਤੁਰਨਾ। ਇਸ verbo ਨੂੰ ਅਸੀਂ coniugare ਕਰਾਂਗੇ voi ਦੇ ਨਾਲ, ਭਾਵ ਤੁਸੀਂ ਦੇ ਨਾਲ, ਜਦੋਂ ਤੁਹਾਡਾ ਸਾਹਮਣੇ ਵਾਲਾ ਪਰਸਨ ਇੱਕ ਤੋਂ ਜ਼ਿਆਦਾ ਹੋਵੇ।
Voi ਦੇ ਨਾਲ camminare verbo ਦੇ ਨਾਲ ਅਸੀਂ Present ਕਿੱਦਾਂ ਬਣਾਵਾਂਗੇ? ਆਰੇ ਕੱਟ ਕੇ ਆਤੇ ਐਡ ਕਰ ਦਾਂਗੇ। Voi camminate, ਤੁਸੀਂ ਤੁਰਦੇ ਹੋ। Voi camminate nel parco, ਤੁਸੀਂ ਪਾਰਕ ਵਿੱਚ ਤੁਰਦੇ ਹੋ। Passato ਕਿੱਦਾਂ ਬਣਾਉਣਾ? ਆਰੇ ਕੱਟ ਕੇ ato ਲਗਾ ਦੇਣਾ। Avete camminato, ਤੁਸੀਂ ਤੁਰੇ ਤੁਰੇ। Avete camminato molto ieri, ਤੁਸੀਂ ਕੱਲ੍ਹ ਬਹੁਤ ਤੁਰੇ। I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। ਜੇ ਪਸੰਦ ਆ ਰਹੀ ਆ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Voi ਦੇ ਨਾਲ ਅਸੀਂ ਕਿੱਦਾਂ ਬਣਾਵਾਂਗੇ futuro? Erete add ਕਰਾਂਗੇ। Erete camminare ਦੇ ਵਿੱਚ ਆਰੇ ਕੱਟ ਕੇ erete add ਕਰਾਂਗੇ। Voi camminerete, ਤੁਸੀਂ ਚੱਲੋਗੇ। Voi camminerete domani, ਕੀ ਤੁਸੀਂ ਕੱਲ੍ਹ ਨੂੰ ਚੱਲੋਗੇ? ਨੈਕਸਟ verbo ਹੈ ਜੀ ਸਾਡੀ ascoltare। Ascoltare ਦਾ ਮੀਨਸ ਹੁੰਦਾ ਸੁਣਨਾ ਤੇ ਇਸ ਨੂੰ ਅਸੀਂ ਬਣਾਵਾਂਗੇ loro ਦੇ ਨਾਲ। ਪਹਿਲਾਂ ਦੇਖਦੇ ਹਾਂ Present ਕਿੱਦਾਂ ਬਣਾਵਾਂਗੇ। ਆਰੇ ਕੱਟ ਕੇ ano add ਕਰ ਦਾਂਗੇ। Loro ascoltano, ਉਹ ਸੁਣਦੇ ਹਨ। Loro ascoltano la musica, ਉਹ ਮਿਊਜ਼ਿਕ ਸੁਣਦੇ ਹਨ। ਹੁਣ ਇਹਦਾ Past ਦੇਖ ਲੈਂਦੇ ਹਾਂ। Past ਕਿੱਦਾਂ ਬਣਾਵਾਂਗੇ? Essere ਤੇ avere ਦੇ ਵਿੱਚੋਂ ਅਸੀਂ ਇੱਕ verbo use ਕਰਨੀ ਹੁੰਦੀ ਆ ausiliare ਤੇ ascoltare ਦੇ ਵਿੱਚੋਂ ਆਰੇ ਕੱਟ ਕੇ ato add ਕਰ ਦਾਂਗੇ। Loro ਦੇ ਨਾਲ ਹਮੇਸ਼ਾ ਲਗਾਵਾਂਗੇ ਅਸੀਂ hanno, ਜੇਕਰ verbo transitivo ਆ। Hanno ascoltato, ਉਸ ਉਹਨਾਂ ਨੇ ਸੁਣਿਆ। Loro hanno ascoltato la musica। La musica ਕਹਿਣ ਦਾ ਭਾਵ ਉਹਨਾਂ ਨੇ ਮਿਊਜ਼ਿਕ ਸੁਣਿਆ। Futuro ਦੇ ਵਿੱਚ ਅਸੀਂ ਐਡ ਕਰਾਂਗੇ erano। Loro ascolteranno, ਉਹ ਸੁਣਨਗੇ। Loro ascolteranno la musica, ਉਹ ਸੰਗੀਤ ਜਾਂ ਮਿਊਜ਼ਿਕ ਸੁਣਨਗੇ। ਕਿ ਨਾਲ ਤੁਸੀਂ Present ਤੇ Past ਤੇ Future ਬਣਾ ਸਕਦੇ ਹੋ। ਨੈਕਸਟ verbo ਆ incontrare। Incontrare ਹੁੰਦਾ ਮਿਲਣਾ। Io incontro gli amici, ਮੈਂ ਦੋਸਤਾਂ ਨੂੰ ਮਿਲਦਾ ਹਾਂ। Past ਕਿੱਦਾਂ ਬਣਾਵਾਂਗੇ? Ho incontrato, ਮੈਂ ਮਿਲਿਆ। Ho incontrato gli amici, ਮੈਂ ਦੋਸਤਾਂ ਨੂੰ ਮਿਲਿਆ। ਮੈਂ ਮਿਲਾਂਗਾ। Io incontrerò, ਮੈਂ ਮਿਲਾਂਗਾ। Forse io incontrerò gli amici domani, ਸ਼ਾਇਦ ਮੈਂ ਆਪਣੇ ਦੋਸਤਾਂ ਨੂੰ ਕੱਲ੍ਹ ਮਿਲਾਂ। Visitare। Visitare ਦਾ ਮਤਲਬ ਹੁੰਦਾ ਵਿਜ਼ਿਟ ਕਰਨਾ, ਕਿਸੇ ਜਗ੍ਹਾ ਤੇ ਜਾਣਾ। Tu visiti, ਤੁਸੀਂ ਮੁਲਾਕਾਤ ਕਰਦੇ ਹੋ ਜਾਂ ਤੁਸੀਂ ਜਾਂਦੇ ਹੋ। Tu visiti la tua famiglia, ਕੀ ਤੁਸੀਂ ਆਪਣੇ ਪਰਿਵਾਰ ਨੂੰ ਮਿਲਦੇ ਹੋ, ਵਿਜ਼ਿਟ ਕਰਦੇ ਹੋ? Hai visitato, ਤੁਸੀਂ ਦੌਰਾ ਕੀਤਾ ਜਾਂ ਤੁਸੀਂ ਮਿਲੇ। Hai visitato Roma, ਕੀ ਤੁਸੀਂ ਰੋਮਾ ਦਾ ਦੌਰਾ ਕੀਤਾ?
Tu visiterai, tu visiterai ਮਤਲਬ ਤੁਸੀਂ ਮੁਲਾਕਾਤ ਕਰੋਗੇ ਜਾਂ ਦੌਰਾ ਕਰੋਗੇ। Tu visiterai il museo a Roma. ਤੁਸੀਂ ਰੋਮ ਵਿੱਚ ਅਜਾਇਬ ਘਰ ਦਾ ਦੌਰਾ ਕਰੋਗੇ।